ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਬਰਨਾਲਾ ਸੇਖਾ ਰੋਡ ਤੇ ਪਹੁੰਚੇ ਆ ਬਾਈ ਜੱਗੀ ਕੋਲੇ। ਨੌ ਗਾਵਾਂ ਦਿਖਾਵਾਂਗੇ, ਤਿੰਨ ਤੋਂ ਚਾਰ ਤਾਜ਼ੀਆਂ ਸੂਈਆਂ ਨੇ ਤੇ ਪੰਜ ਤੋਂ ਛੇ ਦਿਖਾਵਾਂਗੇ ਗੱਬਣ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਕੱਲੀ ਕੱਲੀ ਖੋਲ ਕੇ ਤੋੜ ਕੇ ਦਿਖਾ ਦਾਂਗੇ ਤੇ ਜਿਹੜੀ ਡਿਟੇਲ ਆ, ਡਿਟੇਲ ਸਾਰੀਆਂ ਦੀ ਸੱਜਣੋ ਬਾਈ ਤੋਂ ਵੀਡੀਓ 'ਚ ਹੀ ਪੁੱਛ ਲਾਂਗੇ। ਆ ਜਾ ਜੱਗੀ ਫਿਰ, ਹੋਰ ਕਿਵੇਂ ਆ?
ਠੀਕ ਠਾਕ ਬਾਈ, ਵਧੀਆ, ਤੁਸੀਂ ਦੱਸੋ? ਠੀਕ ਜਮਾ ਓਕੇ, ਪ੍ਰਮਾਤਮਾ ਦਾ ਸ਼ੁਕਰ ਆ ਬਾਈ।
ਚੜ੍ਹਦੀ ਕਲਾ। ਹਾਂ, ਜਿਉਣਾ ਮੋੜ ਬਣਿਆ ਫਿਰਦਾ ਅੱਜ ਤਾਂ ਜੱਗੀ, ਅੱਜ ਦਾ ਜਿਉਣਾ ਮੋੜ ਬਣਿਆ ਫਿਰਦਾ।
ਬਾ ਕਿਰਪਾ ਬਾਬੇ ਨਾਨਕ ਦੀ ਬਾਈ।
ਤੇ ਕੰਮ ਜਿਵੇਂ ਤੁਹਾਨੂੰ ਦੱਸਿਆ ਵੀ ਆ ਵੀ ਨੌਰੇ ਦਾ ਵੀ ਤਕਰੀਬਨ ਮਾਰੋ ਮਾਰਾ ਨੇੜੇ ਹੀ ਆ ਕੰਮ।
ਹਾਂ ਬਾਈ, ਬਸ ਪੰਜ ਸੱਤ ਦਿਨ ਦੀ ਗੱਲ ਹੀ ਆ ਬਸ, ਉਧਰ ਆਪਣੇ ਕੋਲੇ ਚਾਲੀ ਚਾਲੀ ਨਗ ਹੋਇਆ ਕਰਨਗੇ,
ਠੀਕ ਆ ਗੱਲ ਆ। ਉਧਰ ਨਾਗ ਬਾਈ ਕਹਿੰਦਾ ਪੈਂਤੀ ਤੋਂ ਚਾਲੀ ਹੋਇਆ ਕਰਨਗੇ ਤੇ ਦੁੱਧ ਵਾਲਾ ਸੀਨ ਹੋਇਆ ਕਰੂਗਾ ਪੱਚੀ ਤੋਂ ਲਾ ਕੇ ਚਾਲੀ ਪੰਜਾਹ ਕਿਲੋ ਤੱਕ।
ਚਾਲੀ ਪੰਜਾਹ ਕਿਲੋ ਤੱਕ।
ਇੱਥੋਂ ਕਰ ਦਈਏ ਸ਼ੁਰੂ।
ਹਾਂ ਬਾਈ, ਆ ਜਰਸੀ ਤੋਂ ਸ਼ੁਰੂ ਕਰ ਲਓ।
ਇੱਕ ਨੰਬਰ ਤੇ ਆ ਗਈ ਜਰਸੀ, ਧੋਰ ਚੋਬਰਾ ਖੋਲ ਕੇ।
ਆ ਤੋਰ ਪੁੱਤੋ।
ਸੂਆ ਕਿਹੜਾ ਇਹਦਾ?
ਸੂਆ ਬਾਈ ਜੀ ਦੂਜਾ, ਬੱਚਾ ਬੱਛੀ ਆ ਜੀ,
ਨਾਲ ਬੱਚਾ ਕੀ ਹੈ? ਆ ਨਾਲ ਇਹਦੇ ਸੱਜਣੋਂ ਬੱਛੀ ਆ, ਸੂਆ ਦੂਜਾ। ਤਕਰੀਬਨ ਤੁਹਾਨੂੰ ਸਾਰੀ ਗਰਮੀ 'ਚ ਚੱਲਣ ਵਾਲੇ ਤੋਹਫੇ ਦਿਖਾ ਦੂੰਗਾ ਮੈਂ।
ਬਹੁਤ ਟੌਪ ਕਲਾਸ ਬੱਛੀ ਆ ਵੀਰੇ। ਦੂਜਾ ਸੂਆ, ਹਜੇ ਦੰਦ ਕੰਨੀਆਂ ਵਾਲੇ ਖੜੇ ਆ ਇਹਦੇ, ਛੇ ਦੰਦ ਹੀ ਪੈਂਦੀ ਆ ਮੈਨੂੰ।
ਸੂਈ ਕਦੋਂ ਆ? ਠੀਕ ਆ ਜੀ। ਸੂਈ ਕਦੋਂ ਆ ਜੱਗੀ?
ਸੂਈ ਇਹ ਕੱਲ ਆ ਬਾਈ ਜੀ।
ਆ ਕੱਲ ਦੀ ਬਾਈ ਕਹਿੰਦਾ ਸੂਈ ਆ, ਜੇਰ ਜੱਪੇ ਵਾਲਾ ਸਿਸਟਮ ਡਨ ਆ।
ਹਾਂ, ਜੇਰ ਜੱਪੇ ਦੀ ਜਿੰਨੀ ਆਪਾਂ ਵੀਡੀਓ ਦੇ ਵਿੱਚ ਗੱਲ ਬੋਲਾਂਗੇ ਬਾਈ ਜੀ, ਆਪਣੀ ਹਰ ਇੱਕ ਚੀਜ਼ ਦੀ ਗਾਰੰਟੀ ਹੋਊਗੀ।
ਠੀਕ ਆ ਗੱਲ ਆ। ਜੇਰ ਜੱਪੇ ਵਾਲਾ ਸਿਸਟਮ ਬਾਈ ਕਹਿੰਦਾ ਡਨ ਆ। ਨਾਲ ਆ ਗਈ ਬੱਛੀ ਤੇ ਆਪ ਆ ਗਈ ਜਰਸੀ ਕੰਪਨੀ ਚ। ਥਣ ਦਾ ਸਾਈਜ਼ ਤੈਨੂੰ ਐ ਲੱਗਿਆ ਜਿਵੇਂ ਤਕਰੀਬਨ ਗੱਲ ਕਰ ਲਈਏ ਮੱਝਾਂ ਦੀ ਲੱਗਿਆ ਹੁੰਦਾ।
ਮੈਂ ਕਿਹਾ ਬਾਈ ਮੱਝਾਂ ਹੀ ਨੇ। ਹਾਂ, ਬਸ ਐਂ ਮੰਨ ਲਾ ਵੀ ਚਾਹੇ ਇੱਕ ਪਾਸੇ ਤੂੰ ਡੇਢ ਲੱਖ ਵਾਲੀ ਮੱਝ ਬੰਨਣੀ, ਇੱਕ ਪਾਸੇ ਇਹਨੂੰ ਬੰਨ ਲੈ, ਬਰੋਬਰ ਐ ਟੁਕੂਗੀ ਜਮਾ।
ਮੱਝ ਦੇ ਇੱਕ ਇਹਦੀ ਜਿਹੜੀ ਫੈਟ ਪਰਸੈਂਟ ਆ ਜੋ ਮੱਝ ਦੇ ਏੜ ਗੇੜ ਹੀ ਹੁੰਦੀ ਆ ਨਾ।
ਹਾਂ ਬਾਈ, ਮੱਝ ਵਾਲੀ ਹੁੰਦੀ ਹੈਗੀ।
ਆ ਫੈਟ ਪਰਸੈਂਟੇਜ ਆ ਜਿਹੜੀ ਇਹਦੀ ਮੱਝ ਦੇ ਏੜ ਗੇੜ ਹੀ ਹੁੰਦੀ ਆ, ਜਿਹੜਾ ਪਲੱਸ ਪੁਆਇੰਟ ਆ। ਨਾਲ ਇਹਦੇ ਹੈਗੀ ਆ ਸੱਜਣੋਂ ਬੱਛੀ। ਤੇ ਦੁੱਧ ਦੀ ਕੀ ਰਿਪੋਰਟ ਆ, ਕਿੰਨਾ ਕੁ ਪਾ ਸਕਦੀ ਆ?
ਦੁੱਧ ਬਾਈ ਇਹਨੇ ਬਾਈ ਕਿਲੋ ਪਲੂਣ ਨੇ ਦਿੱਤਾ ਹੋਇਆ, ਮਤਲਬ ਅੱਗੇ ਮੌਸਮ ਥੋੜਾ ਜਿਹਾ ਗਰਮੈਸ਼ ਵਾਲਾ ਆ ਰਿਹਾ ਐ, ਮੈਨੂੰ ਵੀ ਬਾਈ ਕਿਲੋ ਦਾ ਬੰਦਾ ਖੁੱਲਾ ਹੀ ਮੰਨ ਕੇ ਲੈ ਲੇ, ਜਾਂ ਅੱਗੇ ਆਪਦੀ ਕੇਰ ਆ ਪੱਚੀ ਵੀ ਦੇ ਸਕਦੀ ਹੈ।
ਠੀਕ ਆ ਗੱਲ। ਬਾਈ ਮੰਨ ਕੇ ਲੈ ਲੈ ਆ, ਜੇ ਇਹਦੀ ਫੈਟ ਪੰਜ ਜ਼ੀਰੋ ਆਉਂਦੀ ਐ, ਮੰਨ ਲਓ ਵੀ ਮੱਝ ਦਾ ਦੁੱਧ ਸਤਾਰਾਂ ਅਠਾਰਾਂ ਕਿਲੋ ਹੋ ਗਿਆ।
ਹਾਂ,
ਸਤਾਰਾਂ ਅਠਾਰਾਂ ਕਿਲੋ ਦੇ ਏੜ ਗੇੜ ਵਾਲਾ ਸਿਸਟਮ ਹੀ ਹੋਊਗਾ। ਤੇ ਰੇਟ ਜੱਗੀ ਇਹਨਾਂ ਦਾ ਗਾਵਾਂ ਦਾ
ਰੇਟ ਆਪਾਂ ਸਾਰੀਆਂ ਦਾ ਫੋਨ ਤੇ ਹੀ ਕਰ ਲਾਂਗੇ ਬਾਈ।
ਜ਼ਿਆਦੇ ਤਾਂ ਨਹੀਂ ਮੰਗਦਾ
ਨਹੀਂ, ਜ਼ਿਆਦਾ ਨਹੀਂ ਕਰਦੇ ਵੀਰੇ ਜਮਾਂ।
ਆ ਕਿਤੇ ਫੋਨ ਤੇ ਮਾਂ ਹੀ ਖਾਸੇ ਮੰਗ ਲਏ।
ਨਹੀਂ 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 ਬਾਈ ਯਾਰ, ਆਪਾਂ ਮਾਲ ਵੇਚਣਾ ਹੁੰਦਾ ਤੈਨੂੰ ਪਤਾ, ਪਰਸੋਂ ਚੌਥੇ ਦੀ ਵੀਡੀਓ ਰੋਜ਼ ਤੋਂ ਤੇਰੇ ਚੈਨਲ ਤੇ ਵੀ ਸੌ ਵੀਡੀਓ ਆਪਣੀ ਘੱਟੋ ਘੱਟ ਅਪਲੋਡ ਆ ਹਨਾ।
ਠੀਕ ਆ ਗੱਲ। ਆ ਤਕਰੀਬਨ ਬਾਈ ਦਾ ਸਿਸਟਮ ਹੈਗਾ ਸੱਜਣੋਂ ਵਪਾਰ ਦਾ, ਥੋੜੇ ਮਾਰਜਨ ਦੀ ਕੰਮ ਕਰਦਾ। ਰੇਟ ਬਾਈ ਕਹਿੰਦਾ ਫੋਨ ਤੇ ਦੱਸ ਦੂੰਗਾ। ਇੱਕ ਨੰਬਰ ਤੇ ਦਿਖਾਈ ਆ ਜਰਸੀ, ਨਾੜੂਆ ਬੱਛੀ ਦਾ ਨਾਲ ਆ ਤੇ ਨਾਲ ਵੀ ਬੱਛੀ ਆ। ਤੇ ਹੁਣ ਤੋਰ ਦੇ ਦੋ ਨੰਬਰ ਵਾਲੀ ਇਹ ਆ ਗਈ ਐਚ ਐਫ ਕ੍ਰੋਸ ਚ ਬਾਈ।
ਹਾਂ ਜੀ, ਇਹ ਐਚ ਐਫ ਕ੍ਰਾਸ ਆ ਗਈ, ਸੂਆ ਇਹਦਾ ਵੀ ਦੂਜਾ ਹੀ ਆ ਬਾਈ ਜੀ।
ਇਹਦਾ ਸੂਆ ਕਿਹੜਾ? ਇਹਦੇ ਕਿੰਨੇ ਕੁ ਦਿਨ ਪੈਂਡਿੰਗ ਨੇ
ਇਹਦੇ ਦਿਨ ਪਏ ਆ ਜੀ ਪੰਦਰਾਂ ਹਜੇ।
ਘੱਟੋ ਘੱਟ?
ਹਾਂ ਜੀ,
ਇਹਦੀ ਕੀ ਰਿਪੋਰਟ ਆ ਪਹਿਲਣ ਦੀ?
ਇਹਨੇ ਬਾਈ ਜੀ ਅਠਾਈ ਉਨੱਤੀ ਕਿਲੋ ਦੁੱਧ ਦਿੱਤਾ ਹੋਇਆ ਪਲੂਣ ਦਾ।
ਤੇ ਬਾਕੀ ਝੋਲ ਚੰਗੀ ਆ ਥੱਲੇ ਨਾ,
ਵਧੀਆ, ਮੈਂ ਕਿਹਾ ਝੋਲ ਬਹੁਤ ਜ਼ਿਆਦਾ ਚੰਗੀ ਹੈ ਬਾਈ। ਮਾਲਕ ਨੇ ਪੰਦਰਾਂ ਦਿਨ ਦੱਸਿਆ, ਦੋ ਚਾਰ ਦਿਨ ਹਜੇ ਮਾਲਕ ਵੱਧ ਵੀ ਲੈ ਸਕਦੀ ਹੈ ਗਾਂ, ਕੁਆਲਿਟੀ ਕੁਆਲਿਟੀ ਬਹੁਤ ਚੰਗੀ ਹੈ ਗਾਂ।
ਵੀਹ ਮੰਨ ਕੇ ਲੈ ਲੈ ਭਰਾ।
ਹਾਂ, ਵੀਹ ਦਿਨ ਪੂਰੇ ਮੰਨ ਕੇ ਲੈ ਲੈ, ਜਿਹੜਾ ਬੰਦਾ ਕੋਈ ਵੇਚਣ ਨੂੰ ਵੀ ਲਿਜਾਣੀ ਹੈ ਕਿਸੇ ਨੇ ਤਾਂ ਮਤਲਬ ਪੂਰੀ ਰਿਪੋਰਟ ਵਧੀਆ ਗਾਂ ਦੀ,
ਹਾਂਜੀ। ਤੇ ਜਾਨ ਵਜਨ ਵਜੂਦ ਵੀ ਚੰਗਾ ਤੇ ਸ਼ਾਈਨਿੰਗ ਵੀ ਬਹੁਤ ਆ ਪਿੰਡੇ 'ਚ ਨਾ।
ਬਹੁਤ ਸੋਹਣੀ ਆ ਵੀਰੇ।
ਤੇਲ ਤੂਲ ਤਾਂ ਨਹੀਂ ਲਾਇਆ ਕੋਈ ਲਿਆ ਕੇ?
ਨਹੀਂ ਬਾਈ ਯਾਰ, ਆਪਾਂ ਤੇ ਇਹੋ ਜਿਹਾ ਕੰਮ ਨਹੀਂ ਕਰਦੇ, ਆਪਾਂ ਤਾਂ ਕਿਸੇ ਦੇ ਮੂਹਰੀ ਵੀ ਨਹੀਂ ਬਦਲਦੇ ਵਿਚਾਰੀ ਦੇ, ਜਿਹੜੀ ਜਿਵੇਂ ਆ ਜਾਂਦੀ ਆ ਉਵੇਂ ਹੁੰਦੀ ਆ।
ਠੀਕ ਠੀਕ ਹੈ ਗੱਲ। ਠੀਕ ਹੈ। ਉਹ ਜਾਨ ਫੁੱਲ ਆ, ਝੋਟੀਆਂ ਨਾਲ ਦੀ ਜਾਨ ਆ ਗਈ ਹੈ ਨਾ, ਜਿਵੇਂ ਮੱਝਾਂ ਚ ਹੁੰਦੀ ਆ।
ਬਹੁਤ ਸੋਹਣੀ ਜਾਨ ਜਾਂਦਾ ਯਾਰ, ਕੁਆਲਿਟੀ ਬਹੁਤ ਆ ਗਾਂ ਦੀ, ਚਮਕ ਦਮਕ ਬਹੁਤ ਆ।
ਹਾਂ, ਤੇ ਸ਼ਾਈਨਿੰਗ ਵੱਛੀ ਚ ਆ ਗਈ ਚੰਗੀ। ਤੇਲ ਤੂਲ ਜੱਗੀ ਕਹਿੰਦਾ ਮੈਂ ਕੋਈ ਲਾਇਆ ਨਹੀਂ ਹੈਗਾ, ਤੇ ਮੈਂ ਕਈ ਵਾਰੀ ਜੌਨਸਨ ਬੇਬੀ ਲਾਤਾ ਹੋਵੇ ਕਿਤੇ।
ਨਹੀਂ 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 ਬਾਈ, ਕੋਈ ਨਹੀਂ ਯਾਰ, ਆਪਾਂ ਤਾਂ ਉਹੀ ਨਹੀਂ ਕਦੇ ਤੇਲ ਤੂਲ ਲੱਗਦਾ, ਪਤਾ ਕਦੇ ਮੂਹਰੀ ਨਹੀਂ ਬਦਲੀ ਕਰਮ ਵਾਲੀਆਂ ਦੀ, ਉਦੋਂ ਨੂੰ ਵਿਕ ਜਾਂਦੀਆਂ।
ਠੀਕ ਠੀਕ ਹੈ ਗੱਲ। ਇਹਦੀ ਇਹਦੀ ਰਿਪੋਰਟ ਕੀ ਦੱਸਿਆ ਦੁੱਧ ਦੀ?
ਇਹਦਾ ਵੀਰੇ ਅਠਾਈ ਉਨੱਤੀ ਕਿਲੋ ਦੁੱਧ ਦਿੱਤਾ ਹੋਇਆ ਪਲੂਣ ਦਾ, ਤੀਹ ਕਿਲੋ ਐ ਮੱਝਾਂ ਵਰਗਾ ਤੀਹ ਕਿਲੋ ਦੁੱਧ ਮੰਨ ਕੇ ਲੈ ਲੇ ਬੰਦਾ।
ਤੇ ਦੇਊਗੀ ਮੱਝਾਂ ਵਰਗਾ ਤੀਹ ਕਿਲੋ ਬਾਈ ਕਹਿੰਦਾ ਮੰਨ ਕੇ ਲੈ ਲੈ। ਤੇ ਹੁਣ ਤੋਰ ਦੇ ਚੋਬਰਾ ਫਿਰ ਤਿੰਨ ਨੰਬਰ ਵਾਲੀ, ਨੰਬਰ ਮੁਤਾਬਕ ਤੋਰੀ ਚੱਲੀ। ਦਿਖਾਊਂਗਾ ਸਾਰੇ ਤੁਹਾਨੂੰ ਸੱਜਣੋ ਗਰਮੀ ਵਾਲੇ ਤੋਹਫੇ, ਗਰਮੀ ਚੱਲਣ ਵਾਲੀਆਂ ਆਈਟਮਾਂ ਦਿਖਾਵਾਂਗੇ। ਇਹਦਾ ਸੂਆ ਕਿਹੜਾ ਬਾਈ?
ਸੂਆ ਇਹਦਾ ਵੀ ਦੂਜਾ ਬਾਈ ਜੀ, ਇਹਦੇ ਮਗਰ ਵੀ ਵੱਛੀ ਹੈਗੀ।
ਇਹਦੇ ਨਾਲ ਵੀ ਵੱਛੀ ਆ। ਇਹਦਾ
ਗਾਵਾਂ ਯਾਰ ਸਾਰੀਆਂ ਕੁਆਲਿਟੀ ਵਾਲੀਆਂ, ਸੀਲ ਠੰਡੀਆਂ ਗਾਵਾਂ ਨੇ, ਘਰੇ ਦੁੱਧ ਪੀਣ ਵਾਲੀਆਂ ਬਹੁਤ ਵਧੀਆ ਗਾਵਾਂ ਨੇ। ਮਤਲਬ ਮੈਂ ਕਿਹਾ ਬਾਈ ਤੂੰ ਜਿੰਨੀਆਂ ਦੇਖੇਂਗਾ ਆਪਣੇ ਕੋਲੇ ਤਕਰੀਬਨ ਸਾਰੀਆਂ ਥਾਂ ਦੇ ਸਾਈਜ਼ ਤਾਂ ਪੂਰੇ ਟੌਪ ਦੇ ਹੋਣਗੇ, ਇਹਨਾਂ ਨਹੀਂ ਆਪਾਂ ਨੂੰ ਕਹਿਣਾ ਪਊਗਾ ਵੀ ਇਹ ਮਸ਼ੀਨ ਨਾਲ ਚੋਣੀ ਪਊ।
ਥਣ ਦਾ ਸਾਈਜ਼ ਇਹਦੇ ਵੀ ਮੱਝਾਂ ਨਾਲ ਦੀ ਲੱਗਿਆ। ਠੀਕ ਹੈ ਗੱਲ। ਤੇ ਚਵਾਈ ਕਿਵੇਂ ਇਹਦੀ?
ਮੈਂ ਕਿਹਾ ਚਵਾਈ ਤਾਂ ਇੱਥੇ ਆਪਾਂ ਬਿਨਾਂ ਬੱਚੇ ਦੇ ਧਾਰਾਂ ਮਾਰ ਕੇ ਦਿਖਾ ਦਿੰਦੇ ਆ, ਚਵਾਈ ਚੋਈ ਦਾ ਓਕੇ ਆ ਜਮਾਂ।
ਫੋਕੀ ਆ ਚਵਾਈ ਦੀ ਬਾਈ ਕਹਿੰਦਾ ਆ ਗਈ ਬਿਲਕੁਲ ਫੋਕੀ। ਉਹ ਧਾਰਾਂ ਤੁਹਾਨੂੰ ਮੈਂ ਵੀਡੀਓ ਦੇ ਐਂਡ ਤੇ ਦਿਖਾਊਂਗਾ ਮਾਰ ਕੇ, ਕਿਉਂਕਿ ਪਹਿਲਾਂ ਕੱਲੀ ਕੱਲੀ ਵੱਛੀ ਤੋੜ ਕੇ ਦਿਖਾਵਾਂਗੇ। ਇਹਦੀ ਦੁੱਧ ਦੀ ਕੀ ਰਿਪੋਰਟ ਆ ਜੱਗੀ?
ਇਹ ਐ ਮੰਨੋ ਜੀ ਪਰਸੋਂ ਦੀ ਸੂਈ ਆ, ਵੱਛੀ ਮੰਗ ਰਿਹਾ, ਹੁਣ ਪੰਦਰਾਂ ਕਿਲੋ ਬੌਲੀ ਦੇ ਥੱਲੇ ਤਿਆਰ ਹੋਊਗੀ।
ਡੰਗ ਦੋ ਡੰਗ ਚਵਾ ਦਾਂਗੇ।
ਹਾਂ ਜੀ ਹਾਂ, ਚਾਹੇ ਚਾਰ ਡੰਗ ਚੋਵੇ ਬੰਦਾ, ਆਪਣੇ ਕੋਲੇ ਫੁੱਲ ਗਾਰੰਟੀ ਹੋਊਗੀ, ਰਹਿਣ ਦੀ ਆਉਣ ਦੀ ਸਾਰੀ ਸੁਵਿਧਾ ਆਪਣੇ ਕੋਲੇ, ਕੋਈ ਚੱਕਰ ਨਹੀਂ, ਚਾਹੇ ਬੰਦਾ ਦੋ ਡੰਗ ਇੱਥੇ ਆਪਣੇ ਕੋਲੇ ਰਹਿ ਕੇ ਵੀ ਚੋ ਕੇ ਲਿਜਾ ਸਕਦਾ।
ਠੀਕ ਹੈ ਗੱਲ। ਨਾਲ ਇਹਦੇ ਆ ਗਈ ਵੱਛੀ।
ਹਾਂ ਜੀ, ਵੱਛੀ ਹੈ ਇਹਦੇ ਮਗਰ।
ਹਾਂ, ਇਹ ਆ ਗਈ ਤਿੰਨ ਨੰਬਰ ਤੇ। ਤੇ ਹੁਣ ਤੋਰ ਦੇ ਚਾਰ ਨੰਬਰ ਵਾਲੀ, ਇਹਦੀ ਕੰਪਨੀ ਕਿਹੜੀ ਹੈ?
ਇਹ ਵੀ ਜਰਸੀ ਕ੍ਰਾਸ ਹੀ ਆ ਬਾਈ ਜੀ, ਤੇ ਕਿਸੇ ਨੇ ਬਸ ਸਿੰਗ ਨਹੀਂ ਦਿਖਾਏ ਇਹਦੇ ਵਿਚਾਰੇ ਦੇ।
ਠੀਕ ਹੈ ਗੱਲ।
ਮਤਲਬ ਸੀਲ ਠੰਡੀ ਬਹੁਤ ਆ, ਚਵਾਈ ਚਵੂਈ ਨੂੰ ਆਮ ਜਿਵੇਂ ਛੋਟੇ ਡੈਰੀ ਫਾਰਮ ਨੇ ਉਹਨਾਂ ਲਈ ਬਹੁਤ ਵਧੀਆ ਗਏ ਆ।
ਹਾਂਜੀ, ਇਹਦੇ ਨਾਲ ਬੱਚਾ ਕੀ ਹੈਗਾ ਜੱਗੀ?
ਇਹਦੇ ਮਗਰ ਮੇਲ ਕਾਫਾ ਜੀ,
ਆ ਇਹਦੇ ਨਾਲ ਬਾਈ ਕਹਿੰਦਾ ਮੇਲ ਕਾਫ ਆ। ਚਵਾਈ ਦੀ ਕਿਵੇਂ ਆ?
ਚਵਾਈ ਦੀ ਸੋਨਾ ਜੀ, ਜਾਨ ਜਿੰਦ ਬਹੁਤ ਆ ਵੱਛੀ ਚ ਜੀ।
ਆ ਜਾਨ ਫੁੱਲ ਹੈ ਇਹ ਚ ਵੀ, ਆ ਵਜਨ ਵਜੂਦ ਇਹ ਚ ਵੀ ਫੁੱਲ ਆ। ਕੰਮ ਇਹਦਾ ਵੀ ਜੇ ਗੱਲ ਕਰ ਲਈਏ, ਜਿਵੇਂ ਬਾਡੀ ਦਾ ਆਪਾਂ ਢਾਂਚਾ ਕਹਿ ਸਕਦੇ ਆ ਵੀ ਮੱਝਾਂ ਨਾਲ ਦਾ ਹੀ ਆ ਗਿਆ।
ਬਾਈ ਹੋਰ ਆ ਜਿਹੜੀ ਬੋਦੀ ਗਾਂ ਨਾ, ਪਤਲੀ ਗਾਂ, ਉਹ ਦੁੱਧ ਨਹੀਂ ਕੱਢਦੀ, ਜਿਹੜੀ ਮਤਲਬ ਜਾਨ ਵਾਲੀ ਗਾਂ ਗੀ ਉਹ ਦੁੱਧ ਕੱਢ ਦਿੰਦੀ ਆ।
ਉਹੀ ਗੱਲ ਆ ਵੀ ਜਿਹੜੇ ਪਸ਼ੂ ਚਲਾ ਲਈਏ ਜ਼ੋਰ ਚੰਗੇ ਨੇ, ਉਹ ਮਾੜੀ ਧੂੜੀ ਬਿਮਾਰੀ ਵੀ ਝੱਲ ਜਾਂਦਾ, ਜਿਵੇਂ ਬੁਖਾਰ ਵਗੈਰਾ ਗਾਵਾਂ ਨੂੰ ਆ ਜਾਂਦਾ।
ਹਾਂ ਕਈ ਵਾਰ ਜਦੋਂ ਹਨਾ ਹੋ ਜਾਂਦਾ ਚਲੋ,
ਹਾਂ, ਉਹ ਬਿਮਾਰੀ ਵਗੈਰਾ ਵੀ ਝੱਲ ਜਾਂਦਾ ਜਿਹੜੇ ਪਸ਼ੂ 'ਚ ਜ਼ੋਰ ਨੇ। ਉਹੀ ਗੱਲ ਆ, ਮਾੜਾ ਬੰਦਾ ਮਾ ਛੇਤੀਏ ਟਪਕ ਜਾਂਦਾ।
ਹਾਂ ਉਹ ਚੀਜ਼ ਆ ਬਾਈ।
ਇਹਦਾ ਸੂਆ ਕਿਹੜਾ ਸੀ?
ਸੂਆ ਇਹਦਾ ਵੀ ਦੂਜਾ ਹੀ ਆ ਬਾਈ ਜੀ, ਇਹ ਦੰਦਾਂ ਦੀ ਪੂਰੀ ਆ।
ਦੁੱਧ ਕਿੰਨਾ ਹਾਜ਼ਰ? ਦੁੱਧ ਕਿੰਨਾ?
ਹਾਜ਼ਰ ਇਹ ਥੱਲੇ ਬਾਈ ਤੇਰਾਂ ਕਿਲੋ ਦੁੱਧ ਜਮਾ ਹਾਜ਼ਰ ਆ, ਚਾਹੇ ਬੰਦਾ ਆਪਣੇ ਕੋਲੇ ਚਾਰ ਡੰਗ ਚੋ ਕੇ ਲਿਜਾ ਸਕਦਾ ਹੈਗਾ, ਪੰਦਰਾਂ ਕਿਲੋ ਦੀ ਗਾਰੰਟੀ ਤੇ ਆਪਾਂ ਭੇਜ ਦਾਂਗੇ ਗਾਂ ਇਹ।
ਠੀਕ ਹੈ ਗੱਲ। ਆ ਤੇਰਾਂ ਕਿਲੋ ਬਾਈ ਕਹਿੰਦਾ ਹਾਜ਼ਰ ਆ, ਮੈਲੇ ਮੂਲੇ ਤਾਂ ਨਹੀਂ ਲੱਗੀ ਅਜੇ?
ਨਹੀਂ ਮੈਲੇ ਨਹੀਂ ਹਜੇ ਲੱਗੀ ਬਾਈ, ਸੂਈ ਨੂੰ ਪੰਜਵਾਂ ਕਿਤੇ ਨਹੀਂ ਆ ਸੂਈ ਨੂੰ।
ਠੀਕ ਹੈ ਗੱਲ। ਤੇ ਹੁਣ ਤੋਰ ਦੇ ਪੰਜ ਨੰਬਰ ਵਾਲੀ, ਇਹ ਵੈੜ ਵੱਡੀ ਲੱਗਦੀ ਆ ਮੈਨੂੰ। ਇਹਦਾ ਸੂਆ?
ਬਾਈ ਆਪਾਂ ਨੂੰ ਮਾਲਕ ਨੇ ਦੂਜਾ ਸੂਆ ਹੀ ਕਹਿ ਕੇ ਦਿੱਤੀ ਆ, ਮੰਨਣ ਵਾਲਾ ਵੀਰ ਚਾਹੇ ਤੀਜਾ ਸੂਆ ਮੰਨ ਲਵੇ।
ਠੀਕ ਹੈ। ਕੱਦ ਫੁੱਲ ਵੱਡਾ ਆ ਗਿਆ ਨਾ।
ਮੈਂ ਕਿਹਾ ਕੱਦ ਕੁਆਲਿਟੀ ਵੀ ਬਹੁਤ ਜ਼ਿਆਦਾ ਆ ਗਾਂ 'ਚ।
ਇਹਦੇ ਦਿਨ ਕਿੰਨੇ ਪੈਂਡਿੰਗ ਨੇ?
ਦੇਣੇ ਤਾਂ ਦਸ ਪਏ ਆ ਬਾਈ ਜੀ।
ਹਾਂ, ਇਹਦੇ ਦਸ ਦਿਨ ਬਾਈ ਕਹਿੰਦਾ ਪੈਂਡਿੰਗ ਨੇ। ਤੇ ਇਹਦਾ ਪਹਿਲਣ ਦਾ ਕੀ ਰਿਕਾਰਡ ਆ?
ਪਹਿਲੇ ਦਾ ਰਿਕਾਰਡ ਇਹਦਾ ਚੌਵੀ ਪੱਚੀ ਕਿਲੋ ਦਾ ਜੀ,
ਚਵਾਈ ਦੀ ਕਿਵੇਂ ਦੱਸੀ ਹੈ?
ਮੈਂ ਕਿਹਾ ਚਵਾਈ ਦੀ ਸੋਨਾ ਬਾਈ ਜੀ, ਥੱਲੋਂ ਚਿੱਪੀ ਆਪਾਂ ਐਨ ਸ਼ਾਇਦ ਹੀ ਮਾਰਿਆ ਲੇਵਾ, ਤੁਸੀਂ ਐ ਮੰਨ ਲਓ ਵੀ ਡੂਮਣਾ ਮਖਿਆਲ ਲੱਗ ਗਈ ਸੂਗੀ, ਇੰਨੀ ਪੋਲੀ ਆ ਥੱਲੋਂ।
ਕਿਉਂਕਿ ਵਪਾਰੀ ਹੁੰਦਾ ਜਿਹੜਾ, ਵਪਾਰੀ ਨੂੰ ਤਾਂ ਜਦੋਂ ਚੇਪਾ ਲਾਉਂਦਾ ਉਹਦੀ ਆਈਡੀਆ ਆ ਜਾਂਦਾ ਵੀ ਇਹਦੀ ਚਵਾਈ ਕਿੱਦਾਂ ਦੀ ਹੋਊਗੀ।
ਉਹਦੀ ਆਈਡੀਆ ਆ ਜਾਂਦਾ ਬਾਈ। ਪਤਾ ਕੀ ਗੱਲ ਆ, ਆਪਾਂ ਹੁਣ ਅੱਜ ਸਾਰਾ ਸੋਸ਼ਲ ਮੀਡੀਆ ਦਾ ਯੁੱਗ ਆ ਹਨਾ, ਕੋਈ ਵੀ ਗੱਲ ਝੂਠ ਜ਼ਬਾਨ ਬੋਲਾਂਗੇ ਤਾਂ ਬੰਦਾ ਆਪਣੇ ਖਿਲਾਫ ਵੀਡੀਓ ਪਾ ਕੇ ਸਾਰਾ, ਹੁਣ ਦੱਸਣ ਦੀ ਲੋੜ ਨਹੀਂ ਪੈਂਦੀ ਕਿਸੇ ਨੂੰ, ਹੁਣ ਤਾਂ ਘਰੇ ਬੈਠੇ ਬਦਨਾਮ ਕਰ ਦੋ ਦੋ ਮਿੰਟ 'ਚ ਹਨਾ।
ਠੀਕ ਹੈ ਗੱਲ। ਹਾਂ ਹੁਣ ਠੀਕ ਹੈ, ਠੀਕ ਹੈ ਗੱਲ।
ਆਪਾਂ ਕੋਈ ਝੂਠ ਜ਼ਬਾਨ ਗੱਲ ਬੋਲਾਂਗੇ ਤਾਂ ਆਪਣੀ ਬਦਨਾਮੀ ਆ ਉਹਦੇ 'ਚ, ਆਪਾਂ ਮੂਹਰੇ ਰਿਕਾਰਡ ਬਣਾਉਣਾਗਾ।
ਇਹ ਆ ਗਈ ਪੰਜ ਨੰਬਰ ਤੇ। ਕੰਮ ਬਾਈ ਨੇ ਜਿਵੇਂ ਤੁਹਾਨੂੰ ਦੱਸਿਆ ਵੀ ਨੌਰੇ ਦਾ ਕੰਮ ਆ, ਕੰਮ ਬਾਈ ਕਹਿੰਦਾ ਵਧਾਉਣਾ, ਕੰਮ ਅੱਗੇ ਘਟਾਉਣਾ ਨਹੀਂ, ਕੰਮ ਵਧਾਉਣਾ ਹੀ ਆ। ਇਹ ਆ ਪੰਜ ਨੰਬਰ ਵਾਲੀ। ਤੇ ਹੁਣ ਤੁਹਾਨੂੰ ਛੇ ਨੰਬਰ ਤੇ ਤੋਰ ਕੇ ਦਿਖਾਊਂਗਾ। ਵੱਛੀ ਉਹ ਵੀ ਚੰਗੀ ਆ, ਉਹ ਵੀ ਐਚ ਐਫ ਚ ਹੀ ਪੈਂਦੀ ਆ। ਤੋਰ ਦੇ ਛੇ ਨੰਬਰ ਵਾਲੀ ਖੋਲ ਕੇ ਜੋਬਰਾ। ਇਹਦਾ ਸੂਆ ਕਿਹੜਾ ਛੇ ਨੰਬਰ ਤੇ ਤੋਰਾਂਗੇ ਜਿਹੜੀ ਹੁਣ?
ਪਹਿਲਣਾ ਬਾਈ ਜੀ, ਚਾਰ ਦੰਦ ਹੈਗੀ।
ਪਹਿਲਾ ਸੂਆ, ਦੰਦਾਂ ਚਾਰ ਦੰਦ।
ਹਾਂਜੀ,
ਜਾਤ ਨਸਲ ਬਹੁਤ ਹੈ ਜਨਾ,
ਬਹੁਤ ਕੁਆਲਿਟੀ, ਥਣ ਲੇਵੇ ਦੇ ਵੀ ਬਹੁਤ ਸੋਹਣੀ ਆ ਬੱਚੀ,
ਤੇ ਸ਼ਕੀਨ ਵੀ ਚੰਗੀ ਆ।
ਸ਼ਕੀਨ ਵੀ ਪੂਰੀ ਆ,
ਚਵਾਈ ਦੀ ਕਿਵੇਂ ਨਿਕਲੂ?
ਚੁਆਈ ਦੀ ਸੋਨਾ ਬਾਈ ਜੀ ਪੂਰੀ।
ਮਾਰੂ ਮੋਟੀ ਧਾਰ ਚੀਚੀ ਵਰਗੀ,
ਮੈਂ ਕਿਹਾ ਐਨ ਚੀਚੀ ਵਰਗੀ ਧਾਰ ਮਾਰੂਗੀ, ਬਹੁਤ ਹੀ ਸੋਹਣੀ ਚਵਾਈ ਆ,
ਅਤੇ ਕੱਦ ਕਾਠ ਵੀ ਸੋਹਣਾ, ਚਮਕ ਵੀ ਬਹੁਤ ਹੈ ਇਹ 'ਚ ਹਨਾ।
ਬਹੁਤ ਚਮਕਾ। ਜਿਵੇਂ ਹੁਣ ਇਹ ਜਿਹੀਆਂ ਬੈਠਾਂ ਦਾ ਬਾਈ ਜਦੋਂ ਸੂਈਆਂ ਵੀ ਉਧਰੋਂ ਜੇਰ ਲਮਕਦੀ ਹੋਵੇ, ਵੀਡੀਓ ਪਾਉਣੀ ਹੋਵੇ ਤਾਂ ਤੁਸੀਂ ਐ ਮੰਨ ਲਓ ਵੀ
ਠੀਕ ਹੈ, ਪੰਜਾਂ ਮਿੰਟਾਂ 'ਚ ਵੇਚਣ ਵਾਲੀ ਆ।
ਪੰਜਾਂ ਮਿੰਟਾਂ ਦੀ ਗੱਲ ਹੀ ਹੈ, ਵਿਕੂਗੀ ਹੁਣ ਵੀ ਪੰਜਾਂ ਮਿੰਟਾਂ 'ਚ ਇਹ ਕਰਮ ਵਾਲੀ,
ਆ ਕੇ ਕੇਰਾ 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 ਹੋਰ ਘੁਮਾ ਦੇ ਉਧਰ ਨੂੰ, ਕੇਰਾ ਕੇਰਾ ਹੋਰ ਲੈ ਜਾ ਇਹਨੂੰ, ਕੇਰਾ ਹੋਰ ਤੋਰ ਦੇ। ਸ਼ਕੀਨੀ ਵਾਲੇ ਪੱਖ ਤੋਂ ਵੀ ਚੰਗੀ ਆ, ਕੱਦ ਕਾਠ ਵਾਲੇ ਪੱਖ ਤੋਂ ਵੀ, ਥਣ ਦੇ ਸਾਈਜ਼ ਤੋਂ ਵੀ, ਤੇ ਇਹਦਾ ਸਟਰਕਚਰ ਇਹਦਾ ਵੀ ਬਹੁਤ ਸੋਹਣਾ, ਲੈਗ ਸਕੋਰ ਵੀ ਮਜ਼ਬੂਤ ਰੱਖੂਗੀ।
ਬਹੁਤ ਹੀ ਸੋਹਣੀ ਆ ਬਾਈ ਯਾਰ, ਬਹੁਤ ਜ਼ਿਆਦਾ।
ਕਿੰਨਾ ਕੁ ਦੁੱਧ ਜੱਗੀ ਇੱਕ ਆਈਡੀਆ ਹੁੰਦਾ ਆਪਣਾ ਵੀ ਕਿੰਨਾ ਕੁ ਪਾ ਸਕਦੇ ਆ?
ਦੁੱਧ ਬਾਈ ਆਈਡੀਆ ਵੀਹ ਕਿਲੋ ਦੇ ਦੂਗੀ, ਕਿਉਂਕਿ ਮੌਸਮ ਥੋੜਾ ਜਿਹਾ ਮੂਹਰੇ ਹਨਾ ਗਰਮੈਸ਼ ਵਾਲਾ ਆ ਰਿਹਾ ਹੈਗਾ, ਉਹਦੇ 'ਚ ਆਪਾਂ ਝੂਠੀ ਜੀ ਗੱਲ ਪੈ ਜਾਂਦੀ ਹੈ ਜੇ ਅਠਾਈ ਤੀਹ ਕਿਲੋ ਕਹਾਂਗੇ, ਵੀਹ ਕਿਲੋ ਨਾਰਮਲੀ ਦੇ ਦੂਗੀ, ਕਿਉਂਕਿ ਇਹਦੀ ਕੁਆਲਿਟੀ ਵੀ ਵੀਹ ਕਿਲੋ ਵਾਲੀ ਹੈਗੀ ਆ।
ਵੀਹ ਕਿਲੋ ਦੇ। ਠੀਕ ਹੈ ਗੱਲ, ਠੀਕ ਹੈ ਜੀ। ਤੇ ਦਿਨ ਕਿੰਨੇ ਕੁ ਕੱਢ ਦੂ ਭਲਾ? ਇਆਂ ਲੱਗ ਹੀ ਕਰਨਾ,
ਦਿਨ ਤਾਂ ਇਹ ਮੰਨੋ ਜੀ ਪੰਜ ਸੱਤ ਦਿਨ ਤਾਂ ਲਈ ਜਾਊ ਹਜੇ, ਹਫਤੇ ਦੇ ਵਿੱਚ ਹੀ ਸੂ।
ਪੰਜ ਸੱਤ ਦਿਨ ਕੱਢ ਦੂਗੀ ਤੇ ਬਣੂ ਚੰਗੀ ਥੱਲੇ ਹਨਾ।
ਹਾਂਜੀ, ਬਹੁਤ ਸੋਹਣੀ ਬਣੂਗੀ ਜੀ।
ਆ ਇਹ ਆ ਗਈ ਛੇ ਨੰਬਰ ਤੇ। ਤੇ ਹੁਣ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ ਸੱਤ ਨੰਬਰ ਵਾਲੀ। ਲੈ ਚੋਬਰਾ ਇਹਨੂੰ ਤੂੰ ਤੋਰ ਦੇ ਫਿਰ, ਤੂੰ ਵੀ ਵਿਹਲਾ ਖੜਾ ਖਾਸੇ ਟਾਈਮ ਦਾ, ਐਂ ਦੀ ਲੈ ਜਾ ਕੱਢ ਕੇ। ਇਹਦਾ ਸੂਆ ਕਿਹੜਾ?
ਸੂਆ ਇਹਦਾ ਵੀ ਤੀਜਾ ਬਾਈ ਜੀ,
ਸੂਆ ਤੀਜਾ, ਤੇ ਜਾਨ ਜੂਨ ਬਹੁਤ ਆ, ਵੱਡੀ ਬੋਡੀ ਹੈ ਨਾ।
ਬਹੁਤ ਜਾਨ ਬਾਡੀ weight ਦੀ, ਬਹੁਤ ਕੁਆਲਿਟੀ ਦੀ, ਥਣ ਲੇਵੇ ਦੀ ਵੀ ਬਹੁਤ ਚੰਗੀ ਆ ਨਜਾਇਜ਼।
ਜਿਹੜੀ ਵੱਡੀ ਆ, ਵੱਡੀ ਮੈਂ ਉਹਨੂੰ ਆਖੂੰਗਾ, ਇਹ ਚ ਕਹਿਣ ਵਾਲੀ ਗੱਲ ਨਹੀਂ ਹੈਗੀ, ਉਹੀ ਵੱਡੀ। ਉਹ ਤੁਸੀਂ ਨੇੜੇ ਆ ਕੇ ਲੈ ਜਾਓ ਆਪਦੀ। ਹਾਂ ਲੈ ਚਲਾ ਇਹਨੂੰ, ਲੰਬੀ ਚਲਾ ਦੇ, ਇੱਥੋਂ ਘੁਮਾ ਲਈ। ਇਹਦੇ ਦਿਨ ਕਿੰਨੇ ਪੈਂਡਿੰਗ ਨੇ?
ਦਿਨ ਇਹਦੇ ਵੀ ਹਫਤਾ ਪਿਆ ਬਾਈ ਜੀ ਹਜੇ।
ਇੱਕ ਹਫਤਾ ਪੈਂਡਿੰਗ ਆ। ਇਹਦਾ ਜੱਗੀ ਕੀ ਰਿਕਾਰਡ ਦੱਸਿਆ ਦੁੱਧ ਦਾ?
ਰਿਕਾਰਡ ਇਹਦਾ ਤੀਹ ਕਿਲੋ ਦਾ ਦੱਸਿਆ ਬਾਈ ਜੀ, ਤੀਹ ਕਿਲੋ ਦਿੱਤਾ ਹੋਇਆ, ਕਹਿੰਦੇ ਵੀ ਦੋ ਸੂਏ ਚੋਈ ਹੈਗੀ।
ਠੀਕ ਹੈ, ਲੈ ਜੇ ਲੈ ਜੇ ਪੱਚੀ ਛੱਬੀ ਮੰਨ ਕੇ ਭਰਾ ਕੋਈ,
ਮਤਲਬ ਪੱਚੀ ਦਾ ਬਾਈ ਜੋ ਤੀਹ ਦਿੱਤਾ, ਪੱਚੀ ਦਾ ਕਿਉਂ ਦੇਊਗੀ? ਦੇਊਗੀ ਤਾਂ ਬੱਤੀ ਤੇਤੀ ਐ, ਮੰਨੋ ਵੀ ਤੀਹ ਬੰਦਾ ਖੁੱਲਾ ਮੰਨ ਕੇ ਲੈ ਜੇ ਹਨਾ।
ਅਠਾਈ ਤੀਹ ਮੰਨ ਕੇ ਲੈ ਜੇ।
ਬਾਕੀ ਬਾਈ ਕੀ ਗੱਲ ਹੁੰਦੀ ਹੈ ਨਾ, ਮੈਂ ਇੱਕ ਹੱਥ ਬੰਨ ਕੇ ਬੇਨਤੀ ਕਰਦਾ ਵੀਰਾਂ ਨੂੰ ਵੀਡੀਓ ਚੱਲਦੀ ਚ ਵੀ ਵਪਾਰੀ ਦਾ ਦੁੱਧ 'ਚ ਕਸੂਰ ਨਹੀਂ ਹੁੰਦਾ ਕੋਈ।
ਹਾਂਜੀ। ਹਾਂਜੀ, ਉਹੀ ਡਿਟੇਲ ਦੱਸਦਾ ਜਿਹੜੀ ਉਹਨੂੰ ਕਿਸਾਨ ਦੱਸ ਕੇ ਭੇਜਦਾ
ਹਾਂ, ਜਿਹੜੀ ਆਪਾਂ ਨੂੰ ਕੋਈ ਫਾਰਮਰ ਮੂਹਰੇ ਡਿਟੇਲ ਦੱਸਦਾ, ਵਪਾਰੀ ਉਹੀ ਡਿਟੇਲ ਦੱਸਦਾ ਮੂਹਰੇ।
ਆ। ਲੈ ਆ ਇੱਧਰ ਦੀ ਲੈ ਆ।
ਇਹ ਗਾਹਾਂ ਦੁੱਧ ਕਾਹਦਾ ਹੁੰਦਾ? ਕੇਰ ਦਾ ਆਪਣਾ।
ਠੀਕ ਹੈ ਜੀ,
ਮਤਲਬ ਉਹ 'ਚ ਕੋਈ ਵੀ ਮੈਂ ਹੋਇਆ ਜਾਂ ਜਿੰਨੇ ਵੀ ਵੀਰ ਆਪਣੇ ਵਪਾਰ ਦਾ ਕੰਮ ਕਰਦੇ, ਉਹ 'ਚ ਕਸੂਰ ਨਹੀਂ ਕਿਸੇ ਦਾ ਵੀ ਹੁੰਦਾ, ਕਿਉਂਕਿ ਜਦੋਂ ਮੂਹਰੇ ਸਾਨੂੰ ਫਾਰਮਰ ਜਿਹੜੀ ਚੀਜ਼ ਦੱਸਦਾ ਸੀ ਉਹੀ ਚੀਜ਼ ਦੱਸਦੇ ਮੂਹਰੇ।
ਠੀਕ ਹੈ ਗੱਲ। ਤੇ ਡਿਟੇਲ ਬਾਈ ਕਹਿੰਦਾ ਓਨੀ ਕੀ ਦੱਸਦੇ ਆ। ਬਾਕੀ ਜਿਹੜੇ ਭਰਾ ਨੇ ਪਸ਼ੂ ਲੈਣਾ ਹੁੰਦਾ ਬਾਈ, ਉਹਨੇ ਆਪਦੀ
ਉਹ ਆਪਦੀ ਨਿਰਖ ਪਰਖ ਕਰਕੇ ਵੀਰੇ ਲਿਜਾ ਸਕਦਾ ਹਨਾ।
ਉਹਨੇ ਆਪਦੀ ਜੱਜਮੈਂਟ ਦੇ ਹਿਸਾਬ ਨਾਲ ਵੀ ਲੈਣਾ ਹੁੰਦਾ ਵੀ ਇਹ ਆਪਣੇ ਘਰੇ ਪੱਚੀ ਪਾਊ, ਤੀਹ ਪਾਊ, ਜਾਂ ਆਪਾਂ ਇਹ ਤੋਂ ਪੰਦਰਾਂ ਸਤਾਰਾਂ ਕੱਢ ਲਾਂਗੇ।
ਹਾਂ, ਆਪਦੀ ਜੱਜਮੈਂਟ ਦੇ ਹਿਸਾਬ ਨਾਲ ਲਿਜਾਣੀ ਆ। ਹਾਂ, ਪੰਦਰਾਂ ਸਤਾਰਾਂ ਕੱਢ ਲਾਂਗੇ।
ਇਹ ਮੇਰਾ ਖਿਆਲ ਆ ਸੱਤਵੇਂ ਨੰਬਰ ਤੇ ਆ ਗਈ। ਤੇ ਹੁਣ ਤੁਹਾਨੂੰ ਆਪਾਂ ਦਿਖਾ ਦਾਂਗੇ ਅੱਠ ਨੰਬਰ ਵਾਲੀ, ਉਰਲੇ ਬੰਨੇ ਦੀ ਲੈ ਜਾ ਕਰ ਐਂ ਦੀ ਕੱਢ ਕੇ, ਤੇ ਗੇੜਾ ਵੀ ਐਂ ਦੀ ਦਬਾ ਕੇ ਬੰਨਿਆ ਕਰ। ਇਹ ਆ ਗਈ ਅੱਠ ਨੰਬਰ ਤੇ। ਇਹਦਾ ਜੱਗੀ ਕਿਹੜਾ ਸੂਆ?
ਇਹਦਾ ਸੂਆ ਦੂਜਾ ਹੈਗਾ ਬਾਈ ਜੀ,
ਦਿਨ ਕਿੰਨੇ ਪੈਂਡਿੰਗ ਨੇ ਇਹਦੇ?
ਦਿਨ ਇਹਦੇ ਪਏ ਆ ਜੀ ਦਸ ਬਾਰਾਂ ਹਜੇ।
ਦਸ ਤੋਂ ਬਾਰਾਂ ਦਿਨ ਪੈਂਡਿੰਗ।
ਹਾਂ,
ਤੇ ਦੰਦ ਵਗੈਰਾ ਤਾਂ ਨਹੀਂ ਦੇਖੇ ਦੇ?
ਨਹੀਂ ਦੰਦ ਨਹੀਂ ਦੇਖੇ ਵੀਰੇ, ਦੰਦਾਂ ਦੀ ਐ ਵੀ ਹੋਊਗੀ ਪੂਰੀ ਹੋਊ ਤਕਰੀਬਨ ਇਹ।
ਠੀਕ ਹੈ, ਮੈਨੂੰ ਸ਼ੱਕ ਜੀ ਲੱਗੀ ਵੀ ਜਿਵੇਂ ਛੇ ਦੇ ਗੇੜ ਹੋਵੇ, ਜਿਹੜੇ ਹਿਸਾਬ ਨਾਲ ਜਵਾਨ ਜਵਾਨੀ ਹੈ ਇਹਦੇ।
ਨਹੀਂ ਹੋਰ ਆ ਬਾਈ, ਉਹ ਬਿਊਟੀ ਦੀ ਹੁੰਦੀ ਆ, ਬਹੁਤ ਸਾਫ ਆ ਵੈੜ। ਆਪਾਂ ਪੱਟੇ ਨਹੀਂ, ਆਪਾਂ ਉਹੀ ਵੈਸੇ ਕਹਿ ਦਈਏ ਇੱਥੇ ਆ ਕੇ ਬੰਦਾ ਕਹਦੇ ਯਾਰ ਤੁਸੀਂ ਝੂਠ ਬੋਲਦੇ ਹੋ ਹਨਾ।
ਜਾਨ ਜੂਨ ਬਹੁਤ ਹੈ ਇਹ ਚ ਵੀ, ਚਮਕ ਚਮਕ ਵੀ ਚੰਗੀ ਹੈ।
ਮੈਂ ਕਿਹਾ ਚਮਕ ਦਮਕ ਬਹੁਤ ਚੰਗੀ ਆ ਬਾਈ।
ਲੱਗਿਆ ਤਾਂ ਨਹੀਂ ਹੋਇਆ ਤੇਲ ਇਹਦੇ? ਮੈਂ ਦੇਖ ਲਾਂ ਮਾੜਾ ਜਿਹਾ।
ਨਹੀਂ ਬਾਈ ਯਾਰ, ਮੈਂ ਕੁਛ ਸਾਡੇ ਨਾ ਨਮਾਉਣ ਧਵਾਉਣ ਦਾ ਹੀ ਵੈਸੇ ਚਲੋ ਵਪਾਰੀ ਕੋਲੇ ਕੀ ਹੁੰਦਾ ਹੈਗਾ, ਸਿਰਫ ਸਫਾਈ ਹੁੰਦੀ ਆ।
ਠੀਕ ਹੈ ਗੱਲ, ਠੀਕ ਹੈ। ਹਾਂ ਲੈ ਇੱਥੇ ਜੇ ਰੋਕ ਲਾ, ਦੇਖ ਵੀ ਲੈਨੇ ਆ, ਕਈ ਵਾਰੀ ਲੱਗੇ ਚੈੱਕ ਵੀ ਕਰ ਲੈਣਾ, ਕਈ ਵਾਰੀ ਲੱਗਿਆ ਹੁੰਦਾ ਕੁਝ, ਬੋਚ ਕੇ ਖੜਾ ਲਾ।
ਹਾਂ, ਤੁਸੀਂ ਚੈੱਕ ਵੀ ਕਰ ਲਓ,
ਉਹ ਲੱਗਿਆ ਲੱਗਦਾ ਨਹੀਂ ਵੈਸੇ, ਕੋਈ ਗੱਲ ਨਹੀਂ, ਲੈ ਚੱਲ ਡਰਦੀ ਆ। ਸੂਆ ਦੂਜਾ, ਕਿੰਨੇ ਦਿਨ ਪੈਂਡਿੰਗ ਦੱਸੇ ਨੇ ਇਹਦੇ?
ਦਿਨ ਦਸ ਬਾਰਾਂ ਪਏ ਆ ਬਾਈ ਜੀ।
ਆ ਦਸ ਤੋਂ ਬਾਰਾਂ ਦਿਨ ਬਾਈ ਕਹਿੰਦਾ ਪੈਂਡਿੰਗ ਨੇ, ਪਰ ਵਜਨ ਵਜੂਦ ਜਾਨ ਵਾਲੀ ਬੱਚੀ ਆ ਗਈ, ਪੇਟ ਵਾਲੀ,
ਪੂਰਾ ਬੋਡੀ weight ਦੀ ਬਹੁਤ ਸੋਹਣੀ ਆ,
ਕਿਸੇ ਵੀ ਪੱਖ ਤੋਂ ਉਕਦੀ ਨਹੀਂ, ਮੇਰਾ ਕਹਿਣ ਦਾ ਭਾਵ ਆ।
ਉਕਦੀ ਨਹੀਂ ਬਾਈ। ਇਹ ਥੋੜੀ ਨਾ ਫਾਰਮ ਚੋਂ ਆਈ ਆ, ਬੱਚੀ ਖੁੱਲੀ ਆਈ ਆ, ਤਕਰੀਬਨ ਪੰਦਰਾਂ ਅਠਾਰਾਂ ਗਾਈਆਂ ਮੁੰਡੇ ਕੋਲੇ ਰੱਖੀਆਂ ਹੋਈਆਂ ਸੀਗੀਆਂ ਘਰੇ, ਖੁੱਲੀ ਹੋਈ ਰਹਿੰਦੀ ਸੀ ਇਹ।
ਠੀਕ ਹੈ ਗੱਲ, ਠੀਕ ਠੀਕ ਹੈ ਜੀ। ਤੇ ਹੁਣ ਤੋਰਦੇ ਆ ਲਾਸਟ ਵਾਲੀ, ਇਹਦਾ ਮੇਰਾ ਖਿਆਲ ਆ ਨੌ ਨੰਬਰ ਆ ਗਿਆ, ਇਹਦਾ ਨੌ ਨੰਬਰ ਆ ਗਿਆ। ਮੱਝਾਂ ਵੀ ਕਰੂੰਗਾ ਦੋ ਵੀਡੀਓ ਚ ਐਡ, ਉਹ ਵੀ ਤੁਹਾਨੂੰ ਦਿਖਾਊਂਗਾ ਮੈਂ। ਇਹਦਾ ਸੂਆ?
ਸੂਆ ਦੂਜਾ ਬਾਈ ਜੀ।
ਇਹ ਆ ਗਈ ਪ੍ਰਿੰਟ 'ਚ।
ਹਾਂ, ਕਿਉਂਕਿ ਪਤਾ ਕੀ ਗੱਲ ਆ ਬਾਈ, ਜਿਹੜੀ ਚੌਥੇ ਪੰਜਵੇਂ ਜਾਂ ਜਾ ਕੇ ਸੂਏ ਹੋ ਜਾਂਦੀਆਂ ਨਾ ਗਾਵਾਂ, ਉਹ ਦੁੱਧ ਨਹੀਂ ਕੱਢਦੀਆਂ।
ਠੀਕ ਹੈ ਗੱਲ,
ਪਹਿਲੇ ਤੋਂ ਤੀਜੇ ਤੱਕ ਹੀ ਗਾਵਾਂ ਵਧੀਆ, ਮਤਲਬ ਜਿਹੜੀਆਂ ਹੁੰਦੀਆਂ ਦੁੱਧ ਕੱਢੀ ਜਾਂਦੀਆਂ ਨੇ।
ਠੀਕ ਹੈ ਜੀ। ਹਾਂ, ਕੱਦ ਇਹਦਾ ਆ ਗਿਆ ਦਰਮਿਆਨੀਆਂ ਗਾਵਾਂ 'ਚ, ਜਿਵੇਂ ਤੁਹਾਨੂੰ ਇਹ ਨਾ ਮੈਂ ਕਹਿਤਾ ਵੀ ਬਾਹਲੀ ਵੱਡੀ ਹੈ, ਕੱਦ ਦਰਮਿਆਨੀਆਂ ਗਾਵਾਂ 'ਚ ਆ ਗਿਆ, ਪਰ ਜਾਨ ਵਜਨ ਵਜੂਦ ਇਹ 'ਚ ਫੁੱਲ ਆ ਗਿਆ, ਜਿਵੇਂ ਆਪਾਂ ਕਹਿ ਸਕਦੇ ਹੁੰਦੇ ਆ ਵੀ ਸੇਠਾਂ ਦਾ ਸਰਾਣਾ ਹੁੰਦਾ ਉਹਦੇ ਨਾਲ ਦੀ ਹੈ।
ਨਹੀਂ ਨਹੀਂ, ਗੋਲ ਮਟੋਲਾ ਬਾਈ, ਜਵਾਨੀ ਵਾਲੀ ਬੱਚੀ ਆ ਪੂਰੀ ਟੌਪ। ਹਾਂ, ਜਮਾ ਬਸ ਉਹੀ ਚੀਜ਼ ਹੀ ਆ।
ਤੇ ਬਾਕੀ ਜਿੰਨੀਆਂ ਕਿ ਗੱਬਣ ਦਿਖਾਈਆਂ ਜੱਗੀ, ਕੋਈ ਮਤਲਬ ਸੀਮਨ ਦੀ ਡਿਟੇਲ ਲੈ ਕੇ ਦੇ ਦਾਂਗੇ ਕੋਈ?
ਨਹੀਂ ਬਾਈ, ਨਹੀਂ ਬਾਈ, ਸੀਮਨ ਦਾ ਪਤਾ ਕੀ ਗੱਲ ਆ, ਦੇਖੋ ਇਹ ਸਾਰੀਆਂ ਗਾਵਾਂ ਆਪਾਂ ਘਰਾਂ ਦੇ ਵਿੱਚੋਂ ਪਰਚੇਜ ਕਰੀਆਂ ਹੋਈਆਂ ਨੇ।
ਠੀਕ ਹੈ ਗੱਲ।
ਇਹਦੇ 'ਚ ਕੀ ਗੱਲ ਹੈਗੀ, ਕਿਉਂਕਿ ਜਿਹੜੇ ਘਰਾਂ ਵਾਲੇ ਆਮ ਬੰਦੇ ਹੁੰਦੇ ਆ ਨਾ, ਉਹਨੂੰ ਪਿੰਡਾਂ 'ਚ ਹੀ ਡਾਕਟਰ ਹੁੰਦੇ ਨੇ, ਉਹ ਕੋਈ ਨਹੀਂ ਦੱਸਦੇ ਵੀ ਅਸੀਂ ਕਿਹੜਾ ਟੀਕਾ ਭਰਦੇ ਆ ਕਿਹੜਾ ਨਹੀਂ ਭਰਦੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਗੱਲ, ਠੀਕ ਹੈ ਗੱਲ।
ਹਾਂ, ਉਹ ਕਿਉਂਕਿ
ਆਪਾਂ ਐਵੇਂ ਕਹੀ ਜਾਈਏ ਇਹਦੇ ਸੈਕਸਰ ਲੱਗਿਆ, ਉਹਦੇ ਉਹ ਲੱਗਿਆ, ਉਹਦੇ ਉਹ ਲੱਗਿਆ, ਉਹਦਾ ਕੋਈ ਫਾਇਦਾ ਨਹੀਂ।
ਠੀਕ ਹੈ, ਅਸੀਂ
ਆਪਾਂ ਨੂੰ ਇੱਕ ਦਾ ਨਹੀਂ ਪਤਾ ਇਹਨਾਂ ਦੇ ਕਿਹੜਾ ਸੀਮਨ ਲੱਗਿਆ।
ਕਿਹੜੀ ਦੇ ਕਿਹੜਾ ਲੱਗਿਆ।
ਹਾਂ,
ਤੇ ਹੁਣ ਤੁਹਾਨੂੰ ਆਪਾਂ ਦੋ ਮੱਝਾਂ ਦਿਖਾਉਂਦੇ ਆ, ਤੋਰ ਕੇ ਦਿਖਾਵਾਂਗੇ, ਉਹ ਵੀ ਟੌਪ ਕੁਆਲਿਟੀ ਦੀ। ਇਹਦਾ ਸੂਆ ਜੱਗੀ ਕਿਹੜਾ?
ਸੂਆ ਦੂਜਾ ਬਾਈ ਜੀ, ਅੱਜ ਚੌਥਾ ਦਿਨ ਸੂਈ ਨੂੰ, ਆਪਣੇ ਘਰੇ ਸੂਈ ਆ। ਜੇਰ ਜੱਪੇ ਦੀ ਹਰ ਇੱਕ ਚੀਜ਼ ਦੀ ਪੂਰੀ ਫੁੱਲ ਆਪਣੀ ਗਾਰੰਟੀ ਆ।
ਬੱਚਾ ਕੀ ਆ ਗਿਆ ਨਾਲ ਇਹਦੇ?
ਬੱਚਾ ਇਹਦੇ ਮਗਰ ਹੈਗਾ ਕੱਟਾ ਜੀ।
ਆ ਬੱਚਾ ਨਾਲ ਇਹਦੇ ਬਾਈ ਕਹਿੰਦਾ ਆ ਗਿਆ ਕੱਟਾ। ਸੂਆ ਦੂਜਾ ਤੇ ਜੇਰ ਜੱਪੇ ਵਾਲਾ ਸਿਸਟਮ ਇਹਦਾ ਹੈਗਾ ਡਨ ਬਿਲਕੁਲ। ਇੱਥੋਂ ਘੁਮਾ ਲਾ, ਘੁਮਾ ਲਿਆ, ਘੁਮਾ ਲਿਆ। ਚਬਾਈ ਦੀ ਕਿਵੇਂ ਆ ਬਾਈ?
ਚਵਾਈ ਚਵੀ ਦੀ ਓਕੇ ਬਾਈ ਜੀ, ਆਪਾਂ ਵੀਡੀਓ 'ਚ ਧਾਰਾ ਮਾਰ ਕੇ ਦਿਖਾ ਦਿੰਦੇ ਆ ਕਹੋ।
ਠੀਕ ਆ ਗੱਲ,
ਹਰ ਇੱਕ ਚੀਜ਼ ਦੀ ਓਕੇ ਆ, ਮੈਂ ਸੋਨਾ ਹੀ ਹੈਗੀ।
ਠੀਕ ਆ। ਚਬਾਈ ਦੀ ਬਾਈ ਕਹਿੰਦਾ ਹੈਗੀ ਆ ਸੌ ਦੀ ਸੌ, ਧਾਰਾਂ ਵੀ ਮਾਰ ਕੇ ਤੁਹਾਨੂੰ ਦਿਖਾ ਦਾਂਗੇ, ਕੋਸ਼ਿਸ਼ ਰਹੂਗੀ। ਤੇ ਥਣ ਥੁਣ ਲੱਗਿਆ ਓਕੇ ਦੀ ਰਿਪੋਰਟ ਜਮਾ।
ਮੈਂ ਕਿਹਾ ਓਕੇ ਬਾਈ, ਜੇ ਕੋਈ ਬੰਦਾ ਆਨਲਾਈਨ ਮੰਗਾਉਣੀ ਚਾਹੁੰਦਾ ਹੈਗਾ, ਆਪਣੀ ਪੂਰੀ ਫੁੱਲ ਬਟਾ ਫੁੱਲ ਗਾਰੰਟੀ ਹੋਊਗੀ।
ਠੀਕ ਆ ਗੱਲ। ਆ ਜਾ ਇਧਰਲੇ ਬੰਨੇ। ਆਨਲਾਈਨ ਵੀ ਬਾਈ ਕਹਿੰਦਾ ਫੁੱਲ ਗਾਰੰਟੀ ਹੋਊਗੀ। ਤੇ ਸੂਆ ਜਿਵੇਂ ਬਾਈ ਨੇ ਦੱਸਿਆ ਦੂਜਾ, ਨਾਲ ਮੇਲ ਕਾਫ, ਤਾਜੀ ਸੂਈ, ਜੇਰ ਜੱਪੇ ਵਾਲਾ ਸਿਸਟਮ ਇਹਦਾ ਹੈਗਾ ਡਨ। ਤੇ ਕੱਦ ਕਾਠ ਦਾ ਵੀ ਇੱਥੇ ਤੋਂ ਇਹਦਾ ਆਈਡੀਆ ਲਾ ਲਿਓ। ਤੇ ਧਾਰਾਂ ਵੀ ਦਿਖਾਵਾਂਗੇ ਮਾਰ ਕੇ।
ਵਧੀਆ ਕੱਦ ਕਾਠ ਵੀਰੇ ਯਾਰ, ਧਾਰਾ ਮਾਰ ਕੇ ਦਿਖਾ ਦਿੰਦੇ ਆਪਾਂ ਵੀਡੀਓ 'ਚ ਹੀ। ਕਈ ਯਾਰ ਕਿਸੇ ਵੀ ਵੀਰ ਨੇ ਆਨਲਾਈਨ ਮੰਗਾਉਣੀ ਹੁੰਦੀ ਹੈ, ਕੋਈ ਯਾਰ ਬੰਦਾ ਯਾਰ ਨਹੀਂ ਆਉਣ ਵਾਲਾ ਹੁੰਦਾ ਤਾਂ ਉਹਨੂੰ ਚਵਾਈ ਚਬੂਈ ਦਾ ਪਤਾ ਲੱਗ ਜਾਂਦਾ ਵੀਰੇ ਵੀਡੀਓ 'ਚ।
ਠੀਕ ਆ ਗੱਲ।
ਹਾਂ,
ਧਾਰਾਂ ਵੀ ਬਾਈ ਕਹਿੰਦਾ ਇਹਦੀਆਂ ਆਪਾਂ ਤੁਹਾਨੂੰ ਬੱਚਾ ਲਾ ਕੇ ਮਾਰ ਕੇ ਦਿਖਾ।
ਆਹ ਲਓ ਜੀ, ਚਵਾਈ ਆਪਾਂ ਵੀਡੀਓ 'ਚ ਦਿਖਾ ਦੇਣੀ ਆ ਬਾਈ।
ਧਾਰਾਂ ਦੀ ਹੈਗੀ ਆ ਸੌ ਦੀ ਸੌ, ਚਬਾਈ ਆ ਗਈ ਬਿਲਕੁਲ ਫੋਕੀ। ਬਾਕੀ ਇੱਥੇ ਤੋਂ ਚੈੱਕ ਕਰ ਸਕਦੇ ਹੋ। ਤੇ ਗਾਂ ਵਾਲੇ ਥਣਾਂ ਚੋਂ ਵੀ ਮਾਰਦੇ ਆ। ਚਬਾਈ ਦੀ ਹੈਗੀ ਆ ਓਕੇ ਦੀ ਰਿਪੋਰਟ। ਬਾਕੀ ਤੁਹਾਨੂੰ ਖੋਲ ਕੇ ਆਪਾਂ ਤੋੜ ਕੇ ਦਿਖਾ ਦਿੰਦੇ ਕਿਹੜਾ ਤੋਰੀ ਚੋਬਰਾ ਇਹਨੂੰ।
ਆ ਤੋੜ ਦੇ ਪੁੱਤ ਝੋਟੀ,
ਸੂਆ ਦੂਜਾ, ਨਾਲ ਇਹਦੇ ਮੇਲ ਕਾਫ ਆ, ਨਾੜੂਆ ਬੱਚੇ ਦਾ ਨਾਲ ਆ ਤੇ ਹੈਗੀ ਬਿਲਕੁਲ ਤਾਜੀ ਸੂਈ ਆ। ਤੇ ਬਾਕੀ ਇੱਥੋਂ ਬਾਡੀ ਦੀ ਜੱਜਮੈਂਟ ਕਰ ਲਿਓ।
ਬਿਲਕੁਲ ਨਾੜੂਆ ਕੱਚਾ ਬਾਈ, ਕੋਈ ਬੰਦਾ ਨਹੀਂ ਕਹਿ ਸਕਦਾ ਵੀ ਇਹ ਬਾਈ ਪੰਦਰਾਂ ਦਿਨਾਂ ਦੀ ਸੂਈ ਹੋਈ ਹੈਗੀ ਜਾਂ ਐ ਹਨਾ, ਇਹ ਕਹੇ ਐ ਮਤਲਬ ਆਪਣੇ ਕੋਲੇ ਸੂਈ ਆ, ਚੌਥਾ ਦਿਨ ਇਹਨੂੰ ਸੂਈ ਨੂੰ।
ਠੀਕ ਆ ਗੱਲ। ਘੁਮਾ ਲਿਆ, ਘੁਮਾ ਲਿਆ, ਇੱਥੋਂ ਘੁਮਾ ਲਿਆ, ਜਿਆਦੇ ਲੰਬਾ ਲੰਘ ਜਾਣਾ ਤੂੰ। ਨਾਲ ਆ ਗਿਆ ਮੇਲ ਕਾਫ। ਤੇ ਬੱਚੇ ਤੇ ਵੀ ਮਾਰ ਦੇ ਤੇਰਾ ਨੂੰ ਕੈਮਰਾ, ਇਹਦਾ ਨਾੜੂਆ ਕਰਾ ਦੇ ਚੈੱਕ। ਇੱਥੋਂ ਬੱਚੇ ਤੇ ਮਾਰ ਦੇ ਕੈਮਰਾ। ਤੇ ਹੁਣ ਜਦੋਂ ਝੋਟੀ ਆ ਗਈ, ਝੋਟੀ ਕਿ ਨਹੀਂ ਕਰਦੀ। ਸੂਆ ਦੂਜਾ, ਤਾਜੀ ਸੂਈ, ਚਾਰਾਂ ਪੰਜਾਂ ਦਿਨਾਂ ਦੀ ਸੂਈ ਆ। ਤੇ ਕਿੰਨਾ ਕੁ ਦੁੱਧ ਪਾ ਸਕਦੀ ਆਈਡੀਆ?
ਬਾਈ ਬਾਰਾਂ ਕਿਲੋ ਦੁੱਧ ਮੰਨ ਕੇ ਲੈ ਲੈ।
ਬਾਰਾਂ ਕਿਲੋ।
ਹਾਂਜੀ,
ਕਿਹੜੇ ਇਲਾਕੇ ਦੀ ਮੈਂ ਦੱਸਿਆ ਇਹ?
ਇਹ ਬਾਈ ਮੈਂ ਮੰਨ ਵੀ ਰਾਜਸਥਾਨ ਦੇ ਬਾਰਡਰ ਦੀਆਂ ਮਈਆਂ ਨੇ ਦੋਨੇ ਇਹ।
ਠੀਕ ਆ ਗੱਲ।
ਹਾਂ
ਇਹ ਬਾਈ ਕਹਿੰਦਾ ਆ ਗਈਆਂ ਰਾਜਸਥਾਨ ਦੇ ਏਰੀਏ ਦੀਆਂ। ਤੇ ਬਾਕੀ ਉਸ ਏਰੀਏ ਦੀਆਂ ਮਈਆਂ ਦੁੱਧ ਵੀ ਚੰਗਾ ਪਾਉਂਦੀਆਂ। ਹਰੇਕ ਵੀਡੀਓ 'ਚ ਦੱਸਦਾ ਵੀ ਹੁੰਨਾ ਵੀ ਆਪਣੀ ਜੱਜਮੈਂਟ ਦੇ ਹਿਸਾਬ ਨਾਲ ਡੰਗ ਦੋ ਡੰਗ ਚੋ ਕੇ ਜਿਹੜੀ ਤਾਜੀ ਸੂਈ ਆ ਉਹਨੂੰ ਆਪਾਂ ਧਾਰਾਂ ਦੀ ਪਾਸ ਕਰ ਸਕਦੇ ਹਾਂ।
ਹਾਂ, ਜਿਵੇਂ ਹੁਣ ਆ ਮੈਂ ਬਾਈ ਤੇਰੇ ਖੜੇ ਤੋਂ ਜੇਰ ਪਈ ਇਹਦੀ,
ਆ ਹੁਣ ਦਿਖਾਵਾਂਗੇ ਦੋ ਨੰਬਰ ਵਾਲੀ, ਇਹ ਵੀ ਤੋਰ ਖੋਲ ਕੇ। ਇਹਦਾ ਸੂਆ ਕਿਹੜਾ?
ਸੂਆ ਇਹਦਾ ਵੀ ਦੂਜਾ ਹੀ ਆ ਬਾਈ ਜੀ।
ਦੂਜਾ ਸੂਆ।
ਹਾਂ ਜੀ, ਹਾਂ ਜੀ, ਹੁਣੀ ਪਈ ਆ, ਤੁਹਾਡੇ ਖੜਿਆਂ ਤੋਂ ਹੀ ਪਈ ਆ ਜੇਰ ਇਹਦੀ।
ਜੇਰੇ ਦੀ ਹੁਣ ਪੈ ਗਈ ਆ ਨਾ। ਆ ਜੇਰੇ ਦੀ ਆਪਣੇ ਖੜਿਆਂ ਤੋਂ ਪਈ ਆ। ਬੱਚਾ ਇਹਦੇ ਨਾਲ ਕੀ ਆ ਗਿਆ ਜੱਗੀ?
ਇਹਦੇ ਮਗਰ ਕੱਟੀ ਆ ਜੀ।
ਇਹਦੇ ਨਾਲ ਆ ਗਈ ਕੱਟੀ। ਤੇ ਕੱਦ ਜਿਵੇਂ ਆਪਾਂ ਗੱਲ ਕਰ ਲਈਏ, ਕੱਦ ਇਹਦਾ ਥੋੜਾ ਦਰਮਿਆਨਾ ਆ ਗਿਆ ਨਾ।
ਹਾਂ, ਕੱਦ ਦਰਮਿਆਨਾ ਜੀ, ਉਹ ਬੋਡੀ weight ਦੀ ਬਹੁਤ ਚੰਗੀ ਹੈਗੀ।
ਐ ਐ ਨੂੰ ਐ ਐ ਨੂੰ ਲੈ ਜਾ, ਤੋਰ ਦੇ ਕੇ ਐ ਨੂੰ ਤੋਰਨੀ ਪਰਲੇ ਬੰਨੇ ਨੂੰ, ਕਰਾ ਦੇ ਜੱਜਮੈਂਟ ਹਰੇਕ ਹਰੇਕ ਪੱਖ ਤੋਂ।
ਐਨੂੰ ਤੋੜ ਦੇ ਪੁੱਤ।
ਚਬਾਈ ਦੀ ਕਿਵੇਂ ਆ?
ਚਵਾਈ ਦੀ ਸੋਨਾ ਜੀ ਐਨ, ਜੇ ਕਹੋ ਆਪਾਂ ਧਾਰਾ ਮਾਰ ਕੇ ਦਿਖਾ ਦਿੰਨੇ ਆ ਵੀ ਤਾਜੀ ਸੂਈ ਮੈਂ ਹੈਗੀ, ਚਵਾਈ ਚਵਾਈ ਦੀ ਓਕੇ ਆ ਜਮਾ, ਆਪਣੀ ਫੁੱਲ ਗਾਰੰਟੀ ਹੋਊ ਬਾਈ ਯਾਰ, ਸੌ ਦੀ ਸੌ, ਇੱਕ ਸੌ ਦਸ ਪਰਸੈਂਟ ਗਾਰੰਟੀ ਹੋਊ।
ਨਾਲ ਬੱਚਾ ਕੀ ਆ ਗਿਆ ਇਹਦੇ?
ਇਹਦੇ ਮਗਰ ਕੱਟੀ ਹੈ ਜੀ।
ਆ ਨਾਲ ਇਹਦੇ ਆ ਗਈ ਕੱਟੀ। ਲੈ ਇੱਕ ਵਾਰੀ ਚੋਬਰਾ ਇਧਰੋਂ ਕੱਟੀ ਤੇ ਵੀ ਮਾਰਦੀ ਕੈਮਰਾ, ਮੈਂ ਇਹਨੂੰ ਬੰਨੇ ਕਰਕੇ ਤੁਹਾਨੂੰ ਕੱਟੀ ਵੀ ਆਪਾਂ ਦਿਖਾ ਦਾਂਗੇ। ਕੱਟੀ ਵੀ ਮੇਰਾ ਖਿਆਲ ਆ ਜੈਡ ਬਲੈਕ ਜੀ ਆ ਨਾਲ, ਹਨਾ?
ਹਾਂ ਜੀ ਹਾਂ, ਮੈਂ ਵੀ ਜਮਾ ਜੈਡ ਬਲੈਕ ਆ ਬਾਈ, ਇੱਕ ਵੀ ਵਾਲ ਚਿੱਟਾ ਨਹੀਂ, ਕੱਟੀ ਦੇ ਵੀ ਇੱਕ ਵੀ ਵਾਲ ਚਿੱਟਾ ਨਹੀਂ।
ਪੈਸੇ ਇਹਨਾਂ ਦੇ ਮਈਆਂ ਦੇ ਆਪਾਂ
ਆਪਾਂ ਬਾਈ ਇਹ ਫੋਨ ਤੇ ਕਰ ਲਈਏ ਮੁੱਲ ਇਹਨਾਂ ਦੇ, ਜਾਇਜ਼ ਹੀ ਹੋਣਗੇ।
ਤਕਰੀਬਨ ਮੱਝਾਂ ਤੇ ਮੱਝਾਂ ਤੇ ਗਾਵਾਂ ਦਾ, ਜੇ ਹਾਂ ਜੇ ਬਾਕੀ ਕਿਸੇ ਨੇ ਜੋੜਾ ਜੋੜਾ ਲੈਣਾ ਹੋਇਆ ਹੋ ਜੂ ਕੰਸੈਸ਼ਨ ਕੋਈ?
ਹਾਂ ਹਾਂ, ਫੋਨ ਤੇ ਮੁੱਲ ਕਰ ਲਾਂਗੇ, ਤਕਰੀਬਨ ਜਾਇਜ਼ ਹੋਣਗੇ ਐਨ। ਹਾਂ ਹਾਂ ਬਾਈ, ਕੋਈ ਗੱਲ ਨਹੀਂ, ਕਿਸੇ ਨੇ ਗਾਂ ਨਾਲ ਮੱਝ ਲਾਉਣੀ ਹੋਈ, ਦੋਨੇ ਮੱਝਾਂ ਲੈਣੀਆਂ ਹੋਈਆਂ, ਹਾਂ ਜਿਵੇਂ ਵੀ ਜਿਵੇਂ ਜਿਵੇਂ ਵੀ ਮਤਲਬ ਕਿਸੇ ਨੇ ਪਸ਼ੂ ਇਕੱਠੇ ਲੈਣੇ ਹੋਏ ਯਾਰ, ਆਪਾਂ ਹਰ ਇੱਕ ਤਰ੍ਹਾਂ ਦਾ ਬੰਦੇ ਨੂੰ ਮਤਲਬ ਸਹੂਲਤ ਵੀ ਦੇਵਾਂਗੇ, ਮਤਲਬ ਉਹੋ ਜਿਹੀ ਰੇਟ ਦੇਵਾਂਗੇ।
ਠੀਕ ਆ, ਜਾਂ ਦੋਏ ਮੱਝਾਂ ਜਾਂ ਦੋ ਜਾਂ ਚਾਰ ਇਕੱਠੀਆਂ ਗਾਵਾਂ ਲੈਣੀਆਂ ਹੋਈਆਂ। ਠੀਕ ਆ ਗੱਲ, ਠੀਕ ਆ ਗੱਲ। ਆ ਨੰਬਰ ਬੋਲ ਦਿਓ ਜੀ।
ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ।
ਅਠਾਨਵੇਂ ਇੱਕ ਤਰਵੰਜਾ ਉਨਾਹਠ ਇੱਕ ਸੌ ਸੱਤ। ਤੇ ਨੌਰਾ ਆਪਣਾ ਕਿਹੜੇ ਬੰਨੇ ਆ ਗਿਆ?
ਨੌਰਾ ਆਪਣਾ ਬਾਈ ਜੀ, ਜਦੋਂ ਆਪਾਂ ਤੁਸੀਂ ਰਾਏਕੋਟ ਰੋਡ ਤੇ ਆਉਂਗੇ ਨਾ ਬਰਨਾਲੇ, ਉਹ ਤੋਂ ਧੂਰੀ ਨੂੰ ਰੋਡ ਨਿਕਲਦਾ, ਸੇਖਾ ਧੂਰੀ ਨੂੰ, ਉਸ ਰੋਡ ਦੇ ਉੱਤੇ ਆਪਣਾ ਨੌਰਾ ਪੈਂਦਾ ਹੈਗਾ, ਰੰਗੀਆਂ ਵਾਲੇ ਕੋਠੇ ਪੈਂਦੇ ਆ।
ਸੇਖਾ ਰੋਡ ਤੇ। ਠੀਕ ਹੈ ਗੱਲ। ਤੇ ਬਾਕੀ ਗਿਆਰਾਂ ਪਸ਼ੂ ਦਿਖਾਏ ਨੇ ਆਪਾਂ ਨੇ, ਨੌ ਦਿਖਾਈਆਂ ਨੇ ਗਾਵਾਂ, ਦੋ ਤਾਜ਼ੀਆਂ ਸੂਈਆਂ ਮੱਝਾਂ ਦਿਖਾਈਆਂ ਨੇ। ਇਹਨਾਂ ਚੋਂ ਜਿਹੜਾ ਵੀ ਪਸ਼ੂ ਤੁਹਾਡੇ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਚੈੱਕ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।